ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਖੜੇ ਆ ਡੇਰਾ ਬਾਬਾ ਨਾਨਕ ਧੂਸੀ ਦੇ ਉੱਪਰ, ਪਿੰਡ ਠੇਠਰ ਕੇ ਧੂਸੀ ਦੇ ਉੱਤੇ ਖੜੇ ਆ।
ਪਿੰਡ ਠੇਠਰ ਕੀ,
ਸੱਜੇ ਹੱਥ ਸਾਡੇ ਰਾਵੀ ਪਾਕਿਸਤਾਨ ਆ, ਜਿੱਧਰੋਂ ਪਾਣੀ ਦਾ ਫਲੋ ਤੁਰਿਆ, ਧੂਸੀਆਂ ਜਿੱਧਰੋਂ ਟੁੱਟੀਆਂ। ਇੱਕ ਇਹ ਕੱਚੀ ਧੂਸੀ ਮੰਨੀ ਜਾਂਦੀ ਹੈ, ਇੱਕ ਉਹ ਅੱਗੇ ਪੱਕੀ ਧੂਸੀ ਹੈ, ਮਤਲਬ ਜਿਹੜੀ ਦਰਿਆ ਦੇ ਨਾਲ ਲੱਗਦੀ ਹੈ, ਇਹ ਪਿਛਲੀ ਹੈ। ਤੇ ਉਹਦੇ ਨਾਲ ਨਾਲੇ ਅਸੀਂ ਤੁਹਾਨੂੰ ਇਹ ਵਿਖਾਵਾਂਗੇ ਜਿਹੜਾ ਪਾਣੀ ਦੀ ਮਾਰ ਦੇ ਨਾਲ ਫਸਲਾਂ ਖਰਾਬ ਹੋਈਆਂ ਨੇ। ਇੱਕ ਵਾਰੀ ਕੈਮਰਾ ਜਿਹੜਾ ਤੁਸੀਂ ਆਪਣੇ ਖੱਬੇ ਹੱਥ ਕਰਿਓ, ਜਿਹੜੀਆਂ ਇੱਧਰ ਵਾਲੀਆਂ ਫਸਲਾਂ ਦੇਖੋ ਕਿੱਦਾਂ ਹਰੀਆਂ ਨੇ, ਤੇ ਹੁਣ ਆ ਸੱਜੇ ਪਾਸੇ ਵਾਲੇ ਦੇਖਿਓ ਝੋਨੇ ਬਿਲਕੁਲ ਹੀ ਗਲ ਗਏ ਨੇ। ਤੇ ਇਸ ਟਾਈਮ ਸੇਵਾ ਬੜੀ ਆ ਰਹੀ ਹੈ ਰਾਸ਼ਨ ਦੀ ਜਾਂ ਉਵੇਂ ਹਰ ਚੀਜ਼ ਦੀ, ਬੜੀ ਕਿਰਪਾ ਹੈ ਮਾਲਕ ਦੀ। ਮੇਨ ਗੱਲ ਇਹ ਹੈ ਕਿ ਇਹ ਜਿਹੜਾ ਨੁਕਸਾਨ ਆ ਇਹਦੀ ਭਰਪਾਈ ਹੋਣਾ ਤੇ ਜਿਹਨੂੰ ਟਾਈਮ ਲੱਗਣਾ। ਅਜੇ ਤੁਸੀਂ ਇਹ ਵੇਖੋ ਕਿ ਇਹ ਪਾਣੀ ਅਜੇ ਵੀ ਕਿੰਨਾ ਹੈ ਸੁੱਕਣ ਨੂੰ,
ਪਾਣੀ ਇਹ ਹਫਤਾ ਦਸ ਦਿਨ ਅਜੇ ਪਾਣੀ ਨਹੀਂ ਸੁੱਕਣਾ ਇਹ।
ਇਹ ਦਸ ਪੰਦਰਾਂ ਦਿਨ ਲੱਗ ਜਾਣਗੇ।
ਹੂੰ
ਤੇ ਮੈਂ ਤੁਹਾਡੇ ਨਾਲ ਮੇਰੇ ਵੀਰ ਧਰਮ ਸਿੰਘ ਸਾਡੇ ਨਾਲ ਬੈਠੇ ਨੇ, ਇਹਨਾਂ ਕੋ ਆਪਾਂ ਕਿਉਂਕਿ ਇਹ ਏਰੀਆ ਤੋਂ ਕਾਫੀ ਵਾਕਫ ਨੇ, ਇਹਨਾਂ ਦੀ ਆਪਾਂ ਰਾਏ ਲਵਾਂਗੇ ਵੀ ਤੁਸੀਂ ਇਹ ਦੱਸੋ ਵੀਰ ਜੀ ਕਿ ਇਹ ਕਿੰਨਾ ਰਕਬਾ ਹੋਵੇਗਾ ਘੱਟੋ ਘੱਟ ਇਸ ਏਰੀਏ ਦਾ ਜਿਹੜਾ ਨੁਕਸਾਨਿਆ ਗਿਆ, ਤੇ ਇਹਦੇ ਲਈ ਅੱਗੇ ਸਾਨੂੰ ਰਲ ਮਿਲ ਕੇ ਕੀ ਉਪਰਾਲੇ ਕਰਨੇ ਚਾਹੀਦੇ ਆ, ਤੇ ਨੁਕਸਾਨ ਕਿੰਨਾ ਹੋਇਆ ਇਹ ਮਾੜਾ ਜਿਹਾ ਸਾਨੂੰ ਦੱਸਿਓ।
ਇਹ ਮੇਰੇ ਹਿਸਾਬ ਦੇ ਨਾਲ ਤੇ ਘੱਟੋ ਘੱਟ ਵੀ ਇਹ ਤਿੰਨ ਚਾਰ ਸੌ ਕਿੱਲਾ ਜ਼ਮੀਨ ਜਿੱਥੋਂ ਅਸੀਂ ਪਿੱਛੋਂ ਵੇਖਦੇ ਆਉਣ ਡੇ ਸੀ, ਜਿੱਥੇ ਅਸੀਂ ਪਹਿਲਾਂ ਰੁਕੇ ਸੀ ਡੇਰੇ ਤੋਂ ਲੈ ਕੇ ਇੱਥੋਂ ਤੱਕ ਜਿੱਥੇ ਜਿੱਥੇ ਵੀ ਨੀਵੀਂ ਥਾਂ ਸੀ ਉੱਥੇ ਹਲੇ ਵੀ ਤਿੰਨ ਤਿੰਨ ਚਾਰ ਚਾਰ ਪਾਣੀ ਫੁੱਟ ਖਲੋਤਾ।
ਹੂੰ ਡੇਰੇ ਤੋਂ ਹਾਂਜੀ। ਹੂੰ
ਅਜੇ ਇਹਨੇ ਸੁੱਕਦਿਆਂ ਸੁੱਕਦਿਆਂ ਵੀ ਦਸ ਦਿਨ ਲੈ ਜਾਣੇ ਨੇ। ਤੁਸੀਂ ਆਪ ਵੇਖੋ, ਇਹ ਝੋਨਾ ਥੱਲੇ ਫਸਲ ਰਹੀ ਨਹੀਂ। ਇਹ ਏਰੀਏ 'ਚ ਗੋਭੀ ਸਭ ਤੋਂ ਵੱਧ ਲੱਗਦੀ ਆ, ਜਦ ਕਿ ਗੋਭੀ ਇੱਥੇ ਕਮਾਦ ਨਹੀਂ ਬਚਿਆ, ਉਹ ਫਿਰ ਵੀ ਨਹੀਂ ਬਚਣੀ।
ਹੂੰ
ਇਹਦਾ ਨੁਕਸਾਨ ਤੇ ਜਿਹੜਾ ਵਾ ਬਹੁਤ ਜ਼ਿਆਦਾ, ਪਰ ਇਹਦੇ ਹੁਣ ਸਾਨੂੰ ਹੱਲ ਕਰਨੇ ਪੈਣੇ ਆ, ਰਲ ਮਿਲ ਕੇ ਇਹਨਾਂ ਦਾ ਸਾਥ ਦੇਣਾ ਪੈਣਾ ਇਹ ਲੋਕਾਂ ਦਾ।
ਹਾਂਜੀ।
ਕਿਤੇ ਨਾ ਕਿਤੇ ਗੱਲ ਇਹ ਵੀ ਆ ਕਿ ਜਿਹੜੀਆਂ ਹੁਣ ਰਾਸ਼ਨ ਦੀ ਲੋੜ ਵਾ ਜਾਂ ਕੋਈ ਹੋਰ ਚੀਜ਼ ਦੀ, ਉਹ ਸਿਰਫ ਉਹਨਾਂ ਦੀ ਲੋੜ ਹੀ ਨਹੀਂ ਗੀ।
ਹੂੰ
ਅਜੇ ਦਸ ਪੰਦਰਾਂ ਦਿਨ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਅਸੀਂ ਐਵੇਂ ਅਨਨੈਸੈਸਰੀ ਚੀਜ਼ਾਂ ਲੈ ਕੇ ਤੁਰੇ ਫਿਰੀਏ, ਉਹਦਾ ਸਾਨੂੰ ਫਾਇਦਾ ਨਹੀਂ। ਅਜੇ ਸਟੇ ਕਰਕੇ ਦਸ ਦਿਨ ਪਹਿਲਾਂ ਵੇਖੀਏ ਵੀ ਯਾਰ ਇਹਨਾਂ ਦਾ ਬਣਦਾ ਕੀ ਆ, ਇਹਨਾਂ ਨੇ ਖਾਣਾ ਕਿੱਥੋਂ ਆ, ਇਹਨਾਂ ਫਸਲਾਂ ਦੀ ਭਰਪਾਈ ਕਰੀਏ ਰਲ ਮਿਲ ਕੇ।
ਹੂੰ
ਇਹ ਨਹੀਂ ਮੈਂ ਕਹਿੰਦਾ ਵੀ ਅਸੀਂ ਸਾਰਿਆਂ ਨੂੰ ਸੌ ਫੀਸਦੀ ਦਈਏ, ਵੀ ਜੋ ਹੈਗਾ ਵਾ ਜਿੰਨਾ ਕਿਸੇ ਦਾ ਖਰਚਾ ਆਇਆ, ਕਿਸੇ ਦੀ ਲਾਗਤ ਆਈ ਆ, ਉਹ ਅਸੀਂ ਪੂਰੀ ਕਰੀਏ।
ਬਿਲਕੁਲ।
ਤੇ ਉਸ ਤੋਂ ਬਾਅਦ ਇਹ ਵੀ ਗੱਲ ਵਾ ਵੀ ਇਹ ਜ਼ਮੀਨਾਂ 'ਚ ਗਾਂਹ ਵੀ ਕੁਛ ਨਹੀਂ ਗਾ ਹੋਣਾ, ਜਿੰਨਾ ਜਿੰਨਾ ਪਾਣੀ ਇੱਥੇ ਰਹਿ ਜਾਣਾ।
ਹਾਂ, ਕਣਕ ਨੂੰ, ਹਾਂ ਅੱਗੇ ਕਣਕ ਜਿਹੜੀ ਆ ਹੁਣ ਲਾਉਣੀ ਆ, ਹੁਣ ਜ਼ਿਆਦਾ।
ਹੂੰ ਉਹਦੇ ਵਾਸਤੇ ਵੀ ਪਰ ਪਾਣੀ ਨਿਕਲਣਾ ਕਿਸੇ ਪਾਸੇ ਜ਼ਰੂਰੀ ਆ।
ਹਾਂ
ਪਿੱਛੇ ਤੁਸੀਂ ਆ ਕੱਚੀ ਤੁਸੀਂ, ਉਹ ਨਾ ਪਾਣੀ ਉਧਰ ਨੂੰ ਜਾਣ ਡਿਆ, ਨਾ ਪਾਣੀ ਇੱਧਰ ਨੂੰ ਆਉਣ ਡਿਆ, ਜੀਰੇਗਾ ਤੇ ਜ਼ਮੀਨ ਹੀ ਜੀਰੇਗੀ।
ਹਾਂਜੀ।
ਤੁਸੀਂ ਮਾੜਾ ਜਿਹਾ ਉਧਰ ਕਰੋ ਸਹੀ ਵਾ।
ਹਾਂ, ਹਾਂ, ਉਹੀ ਮੈਂ ਕਹਿ ਰਿਹਾ ਨਾ ਕਿ ਹੁਣ ਜਿਹੜੀ ਕਣਕ ਤੱਕ ਲਾਉਣ ਤੱਕ ਜਿਹੜਾ ਟਾਈਮ ਹੈ, ਉਹ ਟਾਈਮ ਵੀ ਘੱਟ ਆ ਤੇ ਹੱਲਾ ਜਿਹੜਾ ਉਹ ਵੱਡਾ ਮਾਰਨਾ ਪੈਣਾ ਹਨਾ।
ਘੱਟ ਆ, ਮਾਰਨਾ ਪੈਣਾ
ਤੇ ਇੱਕ ਮੀਂਹ ਵੀ ਇਸ ਵਾਰੀ ਜਿਹੜੇ ਨੇ ਉਹ ਬੇਹੱਦ ਪੈ ਗਏ ਆ।
ਬਹੁਤ ਜ਼ਿਆਦਾ।
ਤੇ ਜਿਹੜੀ ਇੱਕ ਤੁਸੀਂ ਰਾਸ਼ਨ ਦੀ ਗੱਲ ਕਰ ਰਹੇ ਸੀ, ਅੱਗੇ ਆਪਾਂ ਰਾਹ 'ਚ ਆਉਂਦੇ ਸੀ ਤੁਸੀਂ ਇੱਕ ਗੱਲ ਕਹਿ ਰਹੇ ਸੀਗੇ ਕਿ ਜਿਹੜੇ ਰਾਜਸਥਾਨ ਵੱਲੋਂ ਚਾਰੇ ਦੇ ਟਰੱਕ ਆਏ ਤੇ ਰਾਹ 'ਚ ਉਹ
ਹਾਂ, ਉਹ ਪਿਛਲੇ ਪਿੰਡਾਂ ਨੇ ਲਵਾ ਲਏ, ਅੱਗੇ ਤੱਕ ਪਹੁੰਚਣ ਨਹੀਂ ਦਿੱਤੇ ਜਿੱਥੇ ਲੋੜ ਸੀਗੀ। ਉਹ ਉੱਥੋਂ ਵੀਹ ਕਿਲੋਮੀਟਰ ਪਿੱਛੋਂ ਲਾ ਕੇ ਵਾਪਸ ਮੁੜ ਗਏ ਨੇ।
ਕਿਉਂਕਿ ਆਊਟ, ਹਾਂਜੀ ਕਰੋ ਗੱਲ।
ਜਿਹੜੇ ਲੋਕ ਬਿਨਾਂ ਕਿਸੇ ਗਾਈਡ ਤੋਂ ਆਉਂਦੇ ਨੇ, ਉਹਨਾਂ ਨੂੰ ਵੀ ਬੇਨਤੀ ਇਹੀ ਆ ਕਿ ਭਰਾਵਾ ਤੁਸੀਂ ਅੱਗੇ ਕਿਸੇ ਨਾਲ ਸੰਪਰਕ ਕਰੋ, ਅੱਗੇ ਕਿਸੇ ਨਾਲ ਗੱਲਬਾਤ ਕਰੋ ਤੇ ਉੱਥੋਂ ਤੱਕ ਪਹੁੰਚੋ ਜਿੱਥੇ ਲੋੜ ਆ। ਜਿੱਥੇ ਲੋੜ ਹੀ ਨਹੀਂ ਹੈਗੀ। ਮੈਨੂੰ ਕਿਸੇ ਸੱਜਣ ਮਿੱਤਰ ਨੇ ਦੱਸਿਆ ਵੀ ਰਾਜਸਥਾਨ ਤੋਂ ਟਰੱਕ ਆਏ ਨੇ ਚਾਰੇ ਦੇ, ਤੇ ਉਹ ਉੱਥੋਂ ਵੀਹ ਕਿਲੋਮੀਟਰ ਪਿੱਛੇ ਹੀ ਲਵਾ ਲਏ ਆ ਲੋਕਾਂ ਨੇ। ਕਿੱਡੀ ਮਾੜੀ ਗੱਲ ਵਾ, ਕੋਈ ਕੁਛ ਵੀ ਨਹੀਂ ਉੱਥੇ
ਜਿੱਥੇ ਕਿ ਈਵਨ ਪਾਣੀ ਵੀ ਨਹੀਂ ਆਇਆ। ਹਾਂ, ਤੇ ਉਹ ਉਹਨਾਂ ਨੂੰ ਤੇ ਲੱਗਿਆ ਕਿ ਇਹ ਗੁਰਦਾਸਪੁਰ ਦਾ ਏਰੀਆ ਆ, ਇੱਥੇ ਪਾਣੀ ਆਇਆ ਹੋਵੇਗਾ। ਉਹ ਵਿਚਾਰੇ ਆਊਟ ਏਰੀਆ ਤੋਂ ਬੰਦੇ ਆਏ। ਤੇ ਸਭ ਤੋਂ ਮਾੜੀ ਗੱਲ ਇਹ ਆ ਸਾਡੇ ਲੋਕਾਂ ਵਾਸਤੇ ਕਿ ਜਿਹੜਾ ਇਹ ਬੰਦੇ ਬਾਹਰੋਂ ਨੇੜਿਓਂ ਦੂਰੋਂ ਨੇੜਿਓਂ ਆ ਰਹੇ ਨੇ ਹੈਲਪ ਕਰਨ ਵਾਸਤੇ, ਸਾਡਾ ਪ੍ਰਭਾਵ ਕੀ ਪੈਂਦਾ ਆ। ਮਾਝਾ ਹਮੇਸ਼ਾ ਹੀ ਫਰੰਟ ਤੇ ਲੜਨ ਵਾਲਾ ਏਰੀਆ ਆ। ਇੱਥੋਂ ਜਦੋਂ ਇੱਥੇ ਸਿਕੰਦਰ ਆਇਆ, ਇਹ ਮਾਝਾ ਅੱਗੇ ਹੋ ਕੇ ਲੜਿਆ। ਨਾਦਰ ਸ਼ਾਹ ਆਇਆ, ਚਾਹੇ ਅਬਦਾਲੀ ਆਇਆ, ਜਾਂ ਉਦੋਂ ਪਹਿਲਾਂ ਜੇ ਬਾਬਰ ਵੀ ਆਇਆ, ਤੇ ਮਾਝੇ ਨੇ ਨੁਕਸਾਨ ਆਪਣੀ ਹਿੱਕ ਤੇ ਝੱਲਿਆ, ਪਰ ਕਦੀ ਵੀ ਇਹੋ ਜਿਹਾ ਪ੍ਰਭਾਵ ਨਹੀਂ ਛੱਡਿਆ ਜਿਹੜਾ ਅਸੀਂ ਹੁਣ ਛੱਡਦੇ ਪਏ ਆ। ਤੇ ਇਹ ਆਪਾਂ ਇਹ ਨਾ ਭੁੱਲੀਏ ਕਿ ਜਿਹੜਾ ਅੱਜ ਦਾ ਦਿਨ ਆ, ਇਹ ਵੀ ਅੱਗੇ ਜਾ ਕੇ ਇਤਿਹਾਸ ਬਣਨਾ ਆ।
ਬਣਨਾ ਆ, ਬਿਲਕੁਲ।
ਠੀਕ ਹੈ ਜੀ। ਤੇ ਬਾਕੀ ਹਾਂ ਭਾਜੀ, ਇਹ ਵੀ ਗੱਲ ਹੈਗੀ ਹੈ, ਜਿਹੜੇ ਰੱਜੇ ਪੁੱਜੇ ਲੋਕ ਆ, ਰੱਜੀਆਂ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਰੱਜੀਆਂ ਰੂਹਾਂ ਨੇ, ਉਹਨਾਂ ਨੇ ਲੰਗਰ ਵੀ ਲਾਏ ਨੇ ਤੇ ਉਹ ਹੱਥ ਜੋੜ ਕੇ ਇਹੀ ਬੇਨਤੀ ਕਰ ਰਹੇ ਵੀ ਤੁਸੀਂ ਅੱਗੇ ਲੈ ਜਾਓ।
ਹੂੰ ਸਭ ਕੁਝ।
ਪਰ ਫਿਰ ਵੀ ਚਲੋ ਇੱਕ ਸਾਡਾ ਫਰਜ਼ ਬਣਦਾ ਆ ਕਿ ਅਸੀਂ ਹੁਣ ਉਹਨਾਂ ਨੂੰ, ਹਾਂ
ਅਜੇ ਕਾਹਲੇ ਨਾ ਪਈਏ, ਅਜੇ ਥੋੜਾ ਟਾਈਮ ਦਿੱਤਾ ਜਾਵੇ ਕਿਸੇ ਵੀ ਚੀਜ਼ ਨੂੰ। ਕੋਈ ਵੀ ਚੀਜ਼ ਆ, ਉਹ ਇੱਕਦਮ ਉਹਦਾ ਕੋਈ ਹੱਲ ਨਹੀਂ ਹੈਗਾ।
ਹੂੰ
ਅਸੀਂ ਲੋਕ ਇੱਕੋ ਚੀਜ਼ ਮਗਰ ਪੈ ਗਏ ਆ, ਬਸ ਚੱਲਣ ਦੋ, ਚੱਲਣ ਦੋ, ਚੱਲਣ ਦੋ। ਉਹਦਾ ਸਾਨੂੰ ਫਾਇਦਾ ਨਹੀਂ, ਉਹ ਵੀ ਨੁਕਸਾਨ ਹੀ ਆ।
ਹੂੰ ਹੁਣ ਇੱਕ ਮੈਂ ਹੋਰ ਇੱਕ ਤੁਹਾਨੂੰ ਛੋਟੀ ਜਿਹੀ ਗੱਲ ਦੱਸਣੀ ਚਾਹੁੰਦਾ। ਚਲੋ ਅਸੀਂ ਆਏ ਸੇਵਾ ਤੇ, ਹੋਰ ਵੀਰ ਵੀ ਆਏ ਇੱਥੇ ਸੇਵਾ ਤੇ। ਜਦੋਂ ਅਸੀਂ ਪਹਿਲੇ ਦੋ ਤਿੰਨ ਦਿਨ ਸੇਵਾ ਤੋਂ ਬਾਅਦ ਗਏ ਆ ਤੇ ਮਤਲਬ ਬੋਡੀ ਤੇ ਖਾਰਸ਼ ਜਿਹੜੇ ਨੇ ਅਨਨੈਸੈਸਰੀ ਮਤਲਬ ਰੈਸ਼ਸ ਦੇ ਹੋਣ ਲੱਗ ਗਏ, ਤੇ ਅਸੀਂ ਹੈਰਾਨ ਆ ਜਿਹੜੇ ਲੋਕ ਰਹਿ ਵਿਚਾਰੇ ਇੱਥੇ ਰਹੇ ਨੇ, ਉਹਨਾਂ ਲਈ ਕਿੱਡਾ ਇਹ ਤੁਸੀਂ ਹਿਸਾਬ ਲਾ ਲਓ ਔਖਾ ਸਮਾਂ ਆ।
ਹੂੰ
ਸੋ ਅਸੀਂ ਉਹਨਾਂ ਦੀ ਮਦਦ ਜਿਹੜੀ ਆ ਉਹ ਇੱਕ ਵਿਉਂਤਬੰਦੀ ਦੇ ਨਾਲ ਕਰੀਏ, ਹਾਂ, ਜਿਹੜੀ ਉਹਨਾਂ ਨੂੰ ਉਹ ਮਤਲਬ ਮਦਦ ਤਰੀਕੇ ਨਾਲ ਪਹੁੰਚ ਸਕੇ।
ਸਹੀ ਢਾਂਚੇ ਦੇ ਨਾਲ।
ਤੇ ਹੁਣ ਤੁਸੀਂ ਇਹ ਦੇਖੋ ਕਿ ਇਹ ਜਿਹੜਾ ਜਿਹੜੇ ਵੀ ਵੀਰ ਦਾ ਝੋਨਾ ਹੈਗਾ ਆ, ਇੰਨਾ ਇੰਨੀ ਜਿਹੜੀ ਇਹ ਫਸਲ ਹੈ ਸਾਰੀ,
ਝੋਨੇ ਦੀ ਫਸਲ, ਗੋਭੀ ਦੀ ਫਸਲ,
ਇਹ ਨੁਕਸਾਨ ਲੱਖਾਂ ਦੇ ਨੇ।
ਸਾਰੇ ਪਾਸੇ ਪਿੱਛੇ।
ਹਾਂ, ਤੇ ਘੱਟੋ ਘੱਟ ਅਸੀਂ ਹੁਣ, ਅੱਛਾ ਭਾਜੀ, ਇੱਕ ਜਿਹੜੀ ਆਪਾਂ ਰੇਤਾ ਰੇਤਾ ਦੀ ਗੱਲ ਕਰਦੇ, ਜਿਹੜੀ ਪੈਲੀਆਂ 'ਚ ਰੇਤਾ ਆਈ ਆ, ਹੁਣ ਉਹਨੂੰ ਚੱਕ ਕੇ ਪਹਿਲਾਂ ਇੱਕ ਸਵਾਲ ਤੇ ਆ ਕਿ ਉਹ ਰੇਤਾ ਜਿਹੜੀ ਆ ਉਹ ਕਿਸਾਨ ਦੀ ਪਹਿਲਾਂ ਤੇ ਹੁਣ ਜੇ ਨੁਕਸਾਨ ਕਿਸ- ਜਿਹੜਾ ਆ ਉਹ ਕਿਸਾਨ ਦਾ ਆ, ਤੇ ਫਿਰ ਉਹ ਰੇਤਾ ਵੀ ਕਿਸਾਨ ਦੀ, ਤੇ ਕਿਸਾਨ ਹੀ ਉਸ ਰੇਤਾ ਨੂੰ ਵੇਚੇ।
ਕਿਸਾਨ ਦੀ, ਬਿਲਕੁਲ। ਹੂੰ
ਤੇ ਉਹ ਇੱਕ ਮੈਨੇਜਮੈਂਟ ਇਦਾਂ ਹੋਣੀ ਚਾਹੀਦੀ ਆ ਕਿ ਚਲੋ ਟਰਾਲੀਆਂ ਟਰੈਕਟਰ ਆਪਣੇ ਵੀਰ ਲੈ ਕੇ ਆਉਣ। ਜਿਹੜੇ ਬਾਹਰ ਅੰਦਰ ਬੈਠੇ ਨੇ ਉਹਨਾਂ ਨੂੰ ਬੇਨਤੀ ਆ ਕਿ ਤੁਸੀਂ ਆਪਣੇ ਕਿਸੇ ਵੀ ਸੱਜਣ ਮਿੱਤਰ ਰਾਹੀਂ, ਜਿਹੜੇ ਭਰੋਸੇਮੰਦ ਲੋਕ ਨੇ ਖਾਸ ਕਰਕੇ, ਉਹਨਾਂ ਰਾਹੀਂ ਡੀਜ਼ਲ ਦੀ ਸੇਵਾ ਭੇਜੋ, ਕਿਉਂਕਿ ਟਰੈਕਟਰ ਲੈ ਕੇ ਆਉਣਾ, ਟਰੈਕਟਰ ਭੰਨਣਾ।
ਵੱਧ ਤੋਂ ਵੱਧ, ਬਿਲਕੁਲ। ਇੱਥੇ ਸਾਨੂੰ ਕਿ ਵੀਰ ਨੇ ਦੱਸਿਆ ਕਿ ਅੱਗੇ ਜਿੱਥੋਂ ਤੁਸੀਂ ਟੁੱਟੀ ਹੈ ਚਾਰ ਚਾਰ ਪੰਜ ਪੰਜ ਫੁੱਟ ਸੱਤਰ ਅੱਸੀ ਕਿੱਲਿਆਂ 'ਚ ਰੇਤਾ ਦੀ ਮਿੱਟੀ, ਜਿਹੜੀ ਰੇਤਾ ਵੀ ਨਹੀਂ ਕਹਿ ਸਕਦੇ, ਕਸੂਜ ਨੂੰ ਕਹਿੰਦੇ ਆ, ਉਹ ਕਿਸੇ ਕੰਮ ਦਾ ਵੀ ਨਹੀਂ।
ਹੂੰ
ਜਿਹੜੀ ਵੱਡੀ ਗੱਲ ਵਾ ਨਾ ਭਾ, ਉਹ ਰੇਤ ਅਸੀਂ ਚੁੱਕੀਏ ਵੀ ਉਹ ਸਾਡੇ ਕਿਸੇ ਕੰਮ ਦੀ ਨੀ ਗੀ।
ਹਾਂ
ਉਹ ਜਿਹੜੀ ਰੇਤਾ ਵਾ ਉਹਨੂੰ ਚੁੱਕਣ ਲੱਗਿਆ ਵੀ ਟਾਈਮ ਲੱਗਣਾ ਵਾ ਅਜੇ, ਮਤਲਬ ਬਹੁਤ ਸਾਨੂੰ ਕਾਹਲੇ ਪੈਣ ਦੀ ਲੋੜ ਨਹੀਂ ਹੈਗੀ ਵੀ ਛੇਤੀ ਜਾ ਕੇ ਅਸੀਂ ਆਪਣਾ ਕੰਮ ਕਰ ਲਈਏ, ਮੁੜ ਕੇ ਪਤਾ ਨਹੀਂ ਕੀ ਹੋਣਾ ਕਿ ਨਹੀਂ ਹੋਣਾ। ਸੇਵਾ ਸਾਰਿਆਂ ਦੀ ਜ਼ਰੂਰੀ ਆ ਤੇ ਲੋੜ ਵਾ, ਇਹ ਜ਼ਰੂਰਤ ਵਾ ਇਸ ਇਲਾਕੇ ਦੀ।
ਹੂੰ ਇੱਕ ਬਜ਼ੁਰਗ ਦੀ ਗੱਲ ਮੈਨੂੰ ਬੜੀ ਸੋਹਣੀ ਲੱਗੀ। ਉਹ ਕਹਿੰਦਾ ਕਿ ਠੀਕ ਆ, ਹੁਣ ਜਿਹੜੇ ਆ ਰਹੇ ਆ ਸਤਿਕਾਰਯੋਗ ਨੇ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਆ, ਪਰ ਕਹਿੰਦਾ ਪੁੱਤਰੋ ਪਤਾ ਵੀਹ ਦਿਨ ਹਟ ਕੇ ਲੱਗਣਾ ਆ, ਕਿਉਂਕਿ ਜੇ ਅਸੀਂ ਪਸ਼ੂਆਂ ਦੀ ਗੱਲ ਕਰੀਏ, ਹੁਣ ਆਹ ਧੂਸੀ ਦੇ ਉੱਤੇ ਆਪਾਂ ਇੱਥੇ ਲੋਕਾਂ ਨੇ ਲਿਆ ਕੇ ਆਪਣੇ ਪਸ਼ੂ ਬੰਨ੍ਹਤੇ ਨੇ, ਕਿਉਂਕਿ ਹੁਣ ਉਹਨਾਂ ਦੇ ਘਰਾਂ ਦੇ ਵਿੱਚ ਇਸ ਟਾਈਮ ਦੇ ਉੱਤੇ ਜਗ੍ਹਾ ਹੀ ਨਹੀਂ ਹੈਗੀ ਇਹਨਾਂ ਨੂੰ।
ਹੂੰ ਆ ਉੱਚੇ ਥਾਂ। ਹਾਂ।
ਜਿਨ੍ਹਾਂ ਦੇ ਪਾਣੀ ਲੰਘ ਗਿਆ ਆ ਉਹਨਾਂ ਦੇ ਗਾਰਾ ਇੰਨਾ ਆ, ਤੇ ਕਈ ਘਰਾਂ 'ਚ ਤੇ ਈਵਨ ਅਜੇ ਪਾਣੀ ਵੀ ਹੈਗਾ ਆ, ਤੇ ਇੱਥੇ ਆ ਕੇ ਉਹਨਾਂ ਨੇ ਬੰਨੇ ਨੇ ਤੇ ਪਸ਼ੂਆਂ ਦੇ ਜਿਹੜੇ ਖੁਰ ਨੇ ਉਹ ਗਲ ਗਏ ਨੇ ਪਾਣੀ 'ਚ।
ਹੂੰ
ਉਹਨਾਂ ਦੀ ਵੀ ਇੱਕ ਦਵਾਈ, ਕਈ ਪਸ਼ੂ ਮਰ ਗਏ ਨੇ। ਹੁਣ ਇਹ ਤੋਂ ਬਾਅਦ ਉਹ ਬਿਮਾਰੀ ਵੀ ਇੱਕ ਫੈਲਣ ਦਾ ਡਰ ਆ। ਸੋ ਆਪਾਂ ਇਹ ਸਾਰੀ ਗੱਲਬਾਤ ਦਾ ਜਿਹੜਾ ਸਾਡਾ ਇਹ ਮਤਲਬ ਮਕਸਦ ਇਹ ਆ ਤੁਹਾਨੂੰ ਕਹਿਣ ਦਾ ਕਿ ਜਿਹੜਾ ਵੀ ਕੋਈ ਵੀ ਕੰਮ ਹੁੰਦਾ ਆ ਉਹ ਇੱਕ ਤਰੀਕੇ ਨਾਲ ਹੋ ਸਕੇ ਤੇ ਉਹ ਸੇਵਾ ਸਹੀ ਢੰਗ ਨਾਲ ਹੋ ਸਕੇ, ਤੇ ਹਰ ਬੰਦਾ ਉਪਰਾਲਾ ਪਾ ਰਿਹਾ।
ਮਕਸਦ
ਜਿੱਦਾਂ ਕਿਸਾਨੀ ਧਰਨੇ ਦੇ ਵਿੱਚ ਆਪਾਂ ਵੇਖਿਆ ਨਾ ਕਿ ਹਰ ਘਰ ਨੇ ਯੋਗਦਾਨ ਪਾਇਆ, ਤੇ ਇੱਥੇ ਵੀ ਹਰ ਘਰ ਯੋਗਦਾਨ ਪਾ ਰਿਹਾ।
ਆਇਆ।
ਪਰ ਮੈਂ ਵੀਰੋ ਤੁਹਾਨੂੰ ਇਹ ਬੇਨਤੀ ਕਰਦਾ ਕਿ ਤੁਹਾਡੇ ਸਾਰਿਆਂ ਦੀ ਕਮਾਈ ਹੱਕ ਸੱਚ ਦੀ ਹੈ ਤੇ ਉਹ ਸਹੀ ਟਿਕਾਣੇ ਤੇ ਲੱਗੇ। ਹੁਣ ਕਈ ਇਦਾਂ ਦੇ ਬੰਦੇ ਨੇ, ਹੁਣ ਸੁਣਨ ਚ ਇਦਾਂ ਦੀਆਂ ਗੱਲਾਂ ਆਉਂਦੀਆਂ ਨੇ, ਚਲੋ ਅਸੀਂ ਦੂਜੀ ਸਾਈਡ ਮੈਂ ਆਪ ਪਰਸਨਲੀ ਉਹ ਗੱਲ ਕਰਾਂਗਾ ਜਿਹੜੀ ਮੈਂ ਵੇਖ ਕੇ ਆਇਆ ਬ੍ਰਹਮਪੁਰ ਏਰੀਏ ਵੱਲ। ਉੱਥੇ ਜਿਹੜੇ ਪਿੰਡਾਂ ਨੂੰ ਰਾਸ਼ਨ ਮਿਲ ਵੀ ਗਿਆ, ਉਹਨਾਂ ਨੇ ਦੁਬਾਰਾ ਦੁਬਾਰਾ ਉਹ ਮਤਲਬ ਲੈ ਕੇ ਘਰਾਂ 'ਚ ਸਟੋਰ ਕਰ ਰਹੇ ਸੀਗੇ। ਉਹ ਪ੍ਰੋਬਲਮ ਨਹੀਂ, ਠੀਕ ਹੈ ਤੁਸੀਂ ਸਟੋਰ ਕਰ ਰਹੇ ਹੋ, ਪਰ ਤੁਸੀਂ ਇਹ ਵੇਖੋ ਕਿ ਤੁਸੀਂ ਆਪਣੇ ਗਵਾਂਢੀ ਦੇ ਢਿੱਡ ਤੇ ਲੱਤ ਮਾਰ ਰਹੇ ਹੋ। ਉਹਨਾਂ ਦੇ ਘਰੇ ਹੋ ਸਕਦਾ ਉਹ ਚੀਜ਼ ਨਾ ਪਹੁੰਚੀ ਹੋਵੇ ਜਿਹੜੀ ਤੁਸੀਂ ਐਕਸਟਰਾ ਸਟੋਰ ਕਰੀ ਬੈਠੇ ਹੋ। ਸੋ ਇਹ ਸਮਾਂ ਹੈ ਰਲ ਮਿਲ ਕੇ ਇੱਕ ਦੂਜੇ ਦਾ ਸਾਥ ਦੇ ਕੇ ਇਹ ਸਮੇਂ ਚੋਂ ਨਿਕਲਣ ਦਾ। ਤੇ ਬਾਕੀ ਧਰਮ ਸਿੰਘ ਜੀ, ਤੁਸੀਂ ਕੋਈ ਆਖਰੀ ਵਾਰ ਕੋਈ ਜਾਂਦੀ ਵਾਰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਸਾਰਿਆਂ ਨੂੰ ਇਹੀ ਅਪੀਲ ਕਰਨੀ ਆ, ਬੇਨਤੀ ਆ ਵੀ ਅਸੀਂ ਅਜੇ ਕਾਹਲੇ ਨਾ ਪਈਏ, ਮਦਦ ਦੀ ਅਜੇ ਸਾਰਿਆਂ ਦੀ ਲੋੜ ਵਾ। ਇਹ ਫਰਜ਼ ਵੀ ਨੇ ਸਾਡੇ ਗਾਂਹ ਆ ਕੇ ਮਦਦ ਕਰਨੀ। ਮਤਲਬ ਸਾਡੀ ਕੌਮ ਦੀ ਸਭ ਤੋਂ ਵੱਡੀ ਜਿਹੜੀ ਚੀਜ਼ ਆ, ਉਹ ਇਹੀ ਆ ਵੀ ਅਸੀਂ ਸੇਵਾ ਲਈ ਹਾਜ਼ਰ ਆ ਹਰ ਟਾਈਮ, ਪਰ ਅਸੀਂ ਮਤਲਬ ਕਿ ਸਹੀ ਢਾਂਚੇ ਦੇ ਨਾਲ, ਸਹੀ ਤਰੀਕੇ ਦੇ ਨਾਲ ਸੇਵਾ ਕਰੀਏ ਜਿਹਦੇ ਨਾਲ ਸਾਰਿਆਂ ਦਾ ਫਾਇਦਾ ਹੋਵੇ।
ਜੀ,
ਇਹੀ ਮੈਂ ਕਹੂੰਗਾ।
ਠੀਕ ਹੈ ਜੀ। ਜੇ ਕੋਈ ਵੀ ਸਾਡੀ ਗੱਲ ਕਿਸੇ ਨੂੰ, ਸਾਡਾ ਮਕਸਦ ਇਹੀ ਸੀਗਾ ਕਿ ਅਸੀਂ ਇੱਕ ਪਿਆਰ ਦਾ ਸੁਨੇਹਾ ਦੇ ਸਕੀਏ, ਗੱਲ ਉਹ ਕਹਿ ਸਕੀਏ ਜਿਹੜੀ ਸਾਰਿਆਂ ਦੀ ਮਦਦ ਕਰ ਸਕੇ।
ਹੂੰ।
ਤੇ ਫਿਰ ਵੀ ਜੇ ਕੋਈ ਸਾਡੀ ਗੱਲ ਕਿਸੇ ਨੂੰ ਇੱਕ ਅੱਖਰ ਕੋਈ ਵੱਧ ਘੱਟ ਲੱਗਿਆ ਹੋਵੇ ਤੇ ਅਸੀਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ